ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੌ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਤੇ ਇਸ ਪਿੰਡ ਦੇ ਵਿੱਚ ਇੱਕ ਵੀਰ ਐਚ ਐਫ ਗਾਵਾਂ ਦਾ ਫਾਰਮ ਵਧਾ ਰਿਹਾ ਹੌਲੀ ਹੌਲੀ। ਵੀਡੀਓ ਪਹਿਲਾਂ ਵੀ ਬਣੀਆਂ ਕਿਉਂਕਿ ਪੰਜਾਬ ਦੇ ਬਹੁਤੇ ਪਿੰਡਾਂ ਦੇ ਵਿੱਚ ਮੱਝਾਂ ਜ਼ਿਆਦਾ ਰੱਖੀਆਂ ਹੁੰਦੀਆਂ ਆਮ ਘਰਾਂ ਦੇ ਵਿੱਚ, ਪਰ ਜਦੋਂ ਕੋਈ ਸ਼ੌਕੀਨ ਵੀਰ ਪਸ਼ੂ ਪਾਲਣ ਨੂੰ ਆਪਦਾ ਮੇਨ ਕਿੱਤਾ ਬਣਾਉਂਦਾ ਤਾਂ ਪ੍ਰੋਫੈਸ਼ਨਲ ਤੌਰ ਤੇ ਜੇ ਆਪਾਂ ਦੇਖਦੇ ਹਾਂ ਤਾਂ ਗਾਵਾਂ ਜ਼ਿਆਦਾ ਕਾਮਯਾਬ ਦਿਸਦੀਆਂ, ਉਹਦੇ ਕਰਕੇ ਡੇਅਰੀ ਫਾਰਮਿੰਗ ਗਾਵਾਂ ਦੀ ਜ਼ਿਆਦਾ ਹੁੰਦੀ ਹੈ। ਜਦੋਂ ਗਾਵਾਂ ਰੱਖਣੀਆਂ ਸ਼ੁਰੂ ਕਰਦਾ ਕੋਈ ਵੀਰ ਤਾਂ ਫਿਰ ਉਦੋਂ ਘਰ ਦੇ ਵਿੱਚੋਂ ਫਿਰ ਮੱਝਾਂ ਜਿਹੜੀਆਂ ਉਹ ਘਟਾਉਣੀਆਂ ਪੈਂਦੀਆਂ, ਕਿਉਂਕਿ ਦੋ ਭੰਤੇ ਪਸ਼ੂ ਕਈ ਵਾਰ ਲੋਟ ਨਹੀਂ ਆਉਂਦੇ। ਪਿੱਛੇ ਜੇ ਵੀਡੀਓ ਬਣ ਗਈ ਸੀ ਬਾਈ ਕੋਲੋਂ ਦੋ ਮੱਝਾਂ ਉਦੋਂ ਵੀਰ ਨੇ ਵੇਚਤੀਆਂ ਸੀ, ਅੱਜ ਦੋ ਨਗ ਹੋਰ ਤਿਆਰ ਆ ਜਿਹੜੇ ਤੁਹਾਨੂੰ ਦਿਖਾ ਦੇਣੇ ਆ। ਇਹਦੇ ਘਰ ਦੇ ਪਸ਼ੂ ਆ, ਘਰ ਦਾ ਰਵਾ ਹੈ। ਇਹ ਇਸ ਕਰਕੇ ਗੱਲ ਐਡ ਕਰਤੀ ਕਿਉਂਕਿ ਇੱਕ ਝੋਟੀ ਹੋਰ ਗੱਭਣ ਖੜੀ ਹੈ, ਇਹ ਤੋਂ ਇਲਾਵਾ ਕੁਝ ਝੋਟੀਆਂ ਫਾਰਮ ਦੇ ਵਿੱਚ ਵੱਛੀਆਂ ਨਾਲ ਵੀ ਫਿਰਦੀਆਂ, ਮਤਲਬ ਉਹ ਵੀ ਜਿਵੇਂ ਜਿਵੇਂ ਤਿਆਰ ਹੋਣਗੀਆਂ ਉਵੇਂ ਵੇਚਣੀਆਂ ਹੀ ਹੈ। ਪਰ ਅੱਜ ਦੀ ਜਿਹੜੀ ਵੀਡੀਓ ਇਹਦੇ ਚ ਇੱਕ ਤਾਂ ਬੂਰੀ ਝੋਟੀ ਬੜੀ ਸੋਹਣੀ ਦਿਸਦੀ ਹੈ, ਥਣ ਬਹੁਤ ਚੰਗਾ ਕਿਉਂਕਿ ਇਹਦੇ ਕੋਲ ਬਾਈ ਕੋਲ ਰਵਾ ਜਿਹੜਾ ਉਹ ਦੁੱਧ ਵਾਲਾ ਰਿਹਾ। ਸੋ ਤਿੰਨ ਦੋ ਨਗ ਦਿਖਾਉਣ ਲੱਗਾ ਦੋਸਤੋ, ਜਿਹਦੇ ਚ ਇਹ ਬਿਲਕੁਲ ਹੀ ਤਾਜ਼ੀ ਸੂਈ ਵੀ ਮੱਝ ਤੇ ਬੂਰੀ ਹਜੇ ਕੁਝ ਦਿਨ ਲੈਂਦੀ ਆ। ਆਓ ਡਿਟੇਲ ਪੁੱਛੀਏ, ਪਹਿਲਾਂ ਆਪਾਂ ਬੂਰੀ ਬਾਰੇ ਗੱਲਬਾਤ ਕਰ ਲੈਂਦੇ ਹਾਂ, ਉਸ ਤੋਂ ਬਾਅਦ ਚ ਤਾਜ਼ੀ ਸੂਈ ਮੱਝ ਤੁਹਾਨੂੰ ਦਿਖਾਊਂਗਾ। ਪਸ਼ੂ ਖਰੀਦਣਾ ਤੁਹਾਡੀ ਇੱਛਾ ਤੇ ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਉਹ ਤੁਹਾਡਾ ਹੱਕ ਹੈ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸੋ ਜੀ।
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਬਈ ਅਰਸ਼ਦੀਪ ਸਿੰਘ।
ਅਰਸ਼ਦੀਪ ਬਾਈ, ਮੱਝਾਂ ਤਾਂ ਫਿਰ ਜਮਾਂ ਹੀ ਘਟਾ ਦੇਣੀਆਂ ਹੌਲੀ ਹੌਲੀ।
ਹਾਂ ਬਈ ਜਮੀ ਕੱਲੀਆਂ ਬਸ।
ਠੀਕ ਹੈ, ਝੋਟੀਆਂ ਜਿਹੜੀਆਂ ਫਿਰ ਉਹ ਆਪਾਂ ਤਿਆਰ ਕਰਕੇ ਵੇਚਾਂਗੇ ਅੱਗੇ।
ਇਹ ਕੇਰਾਂ ਦਾ ਮੱਝਾਂ ਯਾਰ ਵੇਚਦੇ ਆ, ਤੇ ਜੇ ਤਾਂ ਫਾਇਦਾ ਲੱਗਿਆ ਕਿ ਗਾਵਾਂ 'ਚ ਜ਼ਿਆਦੇ, ਫੇਰ ਤਾਂ ਨਹੀਂ ਮੱਝਾਂ ਰੱਖਦੇ।
ਅੱਛਾ ਅੱਛਾ, ਠੀਕ ਹੈ,
ਜੇ ਮੱਝਾਂ ਦਾ ਲੱਗਿਆ ਕਿ ਫੇਰ ਉਹ ਸਾਰੀਆਂ ਜਿਹੜੀਆਂ ਝੋਟੀਆਂ ਹੈਗੀਆਂ ਛੇ, ਫੇਰ ਉਹ ਰੱਖ ਲਾਂਗੇ।
ਅੱਛਾ, ਵੀ ਜਾਨੀ ਹਜੇ ਗਾਵਾਂ ਵਾਲੇ ਪਾਸਿਓਂ ਦੇਖ ਰਹੇ ਆ ਵੀ ਗਾਵਾਂ ਚੋਂ ਪੜਤਾ ਪੈਂਦਾ ਜਾਂ ਮੱਝਾਂ ਚੋਂ ਪਊ।
ਹਾਂਜੀ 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 ਹਾਂਜੀ
ਮੱਝਾਂ ਤਾਂ ਵੇਖ ਚੁੱਕੇ ਹੋ, ਗਾਵਾਂ ਹੁਣ ਦੇਖਾਂਗੇ। ਤੇ ਬਾਈ ਚਾਂਸ ਗਾਵਾਂ ਵਾਲੇ ਪਾਸੇ ਨਾ ਮਨ ਲੱਗਾ ਤਾਂ ਫਿਰ ਘਰ ਦੀਆਂ ਝੋਟੀਆਂ ਹੈਗੀਆਂ, ਉਹਨਾਂ ਤੋਂ ਫੇਰ ਤਿਆਰ ਕਰ ਲਾਂਗੇ।
ਹਾਂ, ਫਿਰ ਉਹਨਾਂ ਤੋਂ ਫੇਰ ਤਿਆਰ ਕਰਾਂਗੇ।
ਇਹ ਸਾਰਾ ਰਵਾ ਆਪਦਾ ਹੋਮ ਬਰੀਡ ਹੀ ਹੈ ਬਾਈ ਜਾਂ ਖਰੀਦਣਾ ਵੀ?
ਨਹੀਂ ਨਹੀਂ, ਇਹ ਹੋਮ ਬਰੀਡ ਹੀ ਹੈ ਬਈ।
ਬੂਰੀ ਕਿੰਨਵਾਂ ਸੂਆ ਸੂਣ ਲੱਗੀ?
ਇਹ ਬਈ ਦੂਜਾ।
ਦੂਜਾ ਸੂਆ।
ਹਾਂਜੀ ਬਈ।
ਦਿਨ ਕਿੰਨੇ ਲਊਗੀ ਹਜੇ?
ਇਹਦੇ ਬਈ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੈਗੇ, ਤੇ ਮੇਰੇ ਹਿਸਾਬ ਨਾਲ ਘੱਟੋ ਘੱਟ ਪੰਜ ਸੱਤ ਦਿਨ ਉੱਤੇ ਲੈ ਜਾਓ।
ਠੀਕ ਹੈ, ਹਜੇ ਇਹ ਮੰਨੀਏ ਵੀ ਤਿੰਨ ਕੁ ਦਿਨ ਇਹ ਪਏ ਆ ਤੇ ਜੇ ਪੰਜ ਸੱਤ ਉੱਤੇ ਦਸ ਕੁ ਦਿਨ ਅੰਦਾਜ਼ਾ ਲੈ ਜੂਗੀ।
ਹਾਂ ਹਾਂ ਗਾਂ ਪਹਿਲਾਂ ਨੇ ਇਹਦੇ ਚੌਦਾਂ ਲੀਟਰ ਵੀ।
ਪਹਿਲਾਂ ਦੁੱਧ ਕਿੰਨਾ ਦੇਗੀ ਸੀ? ਠੀਕ ਹੈ, ਸੀਮਨ ਕਿਹੜੇ ਬੁੱਲ ਦਾ ਲੱਗਾ?
ਹੂੰ ਇਹਦੇ ਗਾਂ ਵੀ ਅਲਬਖਸ਼ ਭਰਾਇਆ ਵਾ ਤੂਤ ਪਿੰਡ ਦਾ।
ਅਲਬਖਸ਼ ਦਾ ਸੀਮਨ ਲੱਗਾ।
ਹਾਂਜੀ।
ਰੇਟ ਇਹਦਾ ਅਰਸ਼ਦੀਪ ਬਾਈ ਕੀ ਰਹੂਗਾ?
ਇਹ ਬਈ ਫੋਨ ਤੇ ਹੀ ਆਪਾਂ ਰੱਖ।
ਰੇਟ ਫੋਨ ਤੇ ਰਹੂਗਾ।
ਹਾਂਜੀ।
ਖੋਲੀ ਬਾਈ ਨੂੰ। ਦੋਸਤੋ ਦੂਜਾ ਸੂਆ, ਕਾਫੀ ਚੰਗਾ ਢਾਂਚਾ ਹੈ, ਥਣ ਅਗਲਾ ਵੀ ਚੰਗਾ, ਪਿਛਲਾ ਥਣ ਵੀ ਚੰਗਾ, ਬਾਕੀ ਜੋ ਡਿਜ਼ਾਈਨ ਆ ਹਵਾਨੇ ਦਾ ਉਹ ਤੁਸੀਂ ਹੁਣ ਦੇਖ ਸਕਦੇ ਹੋ। ਹਜੇ ਕੱਚੀ ਹੈ ਝੋਟੀ, ਦਸ ਦਿਨ ਹਜੇ ਅੰਦਾਜ਼ਾ ਵੀ ਲਊਗੀ। ਇਧਰਲੇ ਪਾਸਿਓਂ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਸੋ ਪੂਰੀ ਵਜਨ ਵਾਲੀ ਪੂਰੀ ਝੋਟੀ ਬਾਈ ਵੇਚ ਰਿਹਾ। ਦੁੱਧ ਚੌਦਾਂ ਕਿਲੋ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, ਪਰ ਦੁੱਧ ਹਮੇਸ਼ਾ ਤੁਹਾਡੀ ਸਮਝ ਤੇ ਤੁਹਾਡੀ ਸੇਵਾ ਦਾ ਹੈ ਵੀ ਤੁਸੀਂ ਕਿੰਨਾ ਚੋਲੋਗੇ।
ਸਿੰਗਾਂ ਦੀ ਬਹੁਤ ਸੋਹਣੀ ਹੈ, ਸਿੰਗ ਕੁੰਡੇ ਹੈ, ਅਲਬਖਸ਼ ਬੁੱਲ ਦਾ ਸੀਮਨ ਲੱਗਾ ਬਈ। ਅੱਗੇ ਕਿਹੜਾ ਹੋਰ ਕਢਾਉਣਾ ਅਰਸ਼ਦੀਪ ਬਈ? ਸੀਲ ਸ਼ਰੀਫ ਜਾਂ ਸੁਭਾਅ ਦੱਸੋ, ਜਿੱਧਰ ਨੂੰ ਤੋਰੀ ਫਿਰਦੇ ਆ ਤੁਰੀ ਆਉਂਦੀ ਕਰਮਾਂ ਵਾਲੀ। ਸੋ ਇਧਰੋਂ ਤੁਸੀਂ ਇਹਦੀ ਅਗਾੜੀ ਦੇਖ ਸਕਦੇ ਹੋ, ਥਣਾਂ 'ਚ ਬਿੱਥੀ ਦੇਖ ਲਓ। ਮੈਂ ਉਰਲੇ ਪਾਸੇ ਦੀ ਰਹੂੰਗਾ ਤਾਂ ਫਿਰ ਮੱਝ ਦਾ ਗੇੜਾ ਜਿਹੜਾ ਦੂਜੇ ਪਾਸੇ ਨੂੰ ਲੰਘ ਜੂਗਾ। ਘੁਮਾ ਲਾ ਵੀਰੇ ਵਾਪਸ। ਸੋ ਇਹਦਾ ਥਣ ਤੇ ਹਵਾਨਾ ਹੁਣ ਕਲੀਅਰ ਵੀਡੀਓ ਦੇ ਵਿੱਚੋਂ ਤੁਸੀਂ ਦੇਖ ਚੁੱਕੇ ਹੋ। ਇਹਦਾ ਸੂਆ ਦੋਸਤੋ ਦੂਜਾ ਹੈ, ਸਟਰਕਚਰ ਬਹੁਤ ਵਧੀਆ, ਥਣਾਂ 'ਚ ਬਿੱਥੀ ਇੱਥੋਂ ਦੇਖ ਲਓ, ਸੋਹਣਾ ਢਾਂਚਾ ਹੈ। ਇਹ ਤੋਂ ਇਲਾਵਾ ਇੱਕ ਮੱਝ ਬਿਲਕੁਲ ਤਾਜ਼ੀ ਸੂਈ ਹੈ। ਇਹ ਕਿੰਨਵਾਂ ਸੂਆ ਸੂਪੀ ਅਰਸ਼ਦੀਪ?
ਇਹ ਵੀਰੇ ਤੀਜਾ ਸੂਆ।
ਕਦੋਂ ਸੂਈ ਹੈ ਇਹ?
ਇਹ ਰਾਤ ਅੱਠ ਕੁ ਦੇ ਕਰੀਬ।
ਰਾਤ ਅੱਠ ਵਜੇ ਸੂਈ ਹੈ। ਜੇਰ ਵਗੈਰਾ ਸਹੀ ਪੈ ਗਈ ਸੀ?
ਸਹੀ ਬਈ ਜਮਾ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਇਹਨੇ ਕੱਟਾ ਬਈ।
ਦੂਜੇ ਸੂਏ ਦੁੱਧ ਕਿੰਨਾ ਚੋਇਆ?
ਦੂਜੇ ਇਹਦਾ ਸਾਢੇ ਉੱਨੀ ਲੀਟਰ ਵੀਰੇ।
ਠੀਕ ਹੈ।
ਹੂੰ ਇਹਦਾ ਵੀ ਫੋਨ ਤੇ ਬਈ।
ਰੇਟ ਇਹਦਾ ਵੀ ਫੋਨ ਤੇ ਰਹਿਣਾ। ਕੱਟਾ ਜਿਹੜਾ ਕਿਹੜੇ ਸੀਮਨ ਦਾ?
ਇਹ ਦਰੋਨਾ ਬੱਲ ਦਾ ਵੀਰੇ, ਏ ਬੀ ਸੀ ਵਾਲਾ।
ਏ ਬੀ ਸੀ ਵਾਲੇ ਦਾ। ਠੀਕ ਹੈ, ਤੋਰ ਦਈਏ ਬਈ ਆਪਾਂ। ਦੋਸਤੋ ਤੀਜਾ ਸੂਆ, ਸਾਢੇ ਉੱਨੀ ਕਿਲੋ ਬਾਈ ਕਹਿੰਦਾ ਦੁੱਧ ਚੋਇਆ, ਥੋੜਾ ਹਵਾਨਾ ਥੱਲੇ ਨੂੰ ਜ਼ਿਆਦਾ ਦਿਸਦਾ, ਪਰ ਭਰਿਆ ਫੁੱਲ ਹੀ ਦਿਸੂਗਾ। ਰਾਤ ਸੂਈ ਹੈ ਅੱਠ ਵਜੇ ਮੱਝ ਇਹ, ਸਿੰਗ ਥੋੜਾ ਖੁੱਲਾ ਹੋ ਕੇ ਮੁੜਿਆ, ਸੂਆ ਤੀਜਾ। ਉਹ ਤੁਸੀਂ ਆਓਗੇ ਤਾਂ ਚਿਹਰੇ ਤੋਂ ਵੀ ਤੁਹਾਨੂੰ ਦਿਸੂਗੀ ਵੀ ਇਹ ਛੋਟੀ ਉਮਰ ਦੇ ਵਿੱਚ ਹੀ ਹੈ ਮੱਝ ਹਜੇ। ਹਵਾਨੇ ਦਾ ਆਕਾਰ ਕਲੀਅਰ ਵੀਡੀਓ ਚੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ। ਥਣ ਬਹੁਤ ਸੋਹਣਾ ਦੱਸੋ। ਰੇਟ ਫੋਨ ਦੇ ਉੱਤੇ ਹੈ ਤੇ ਇਹਨੇ ਕੱਟੇ ਨੂੰ ਇਸ ਵਾਰ ਜਨਮ ਦਿੱਤਾ। ਸੂਆ ਇਹ ਮੱਝ ਤੀਜਾ ਸੂਪੀ
ਮੋੜਦੀ ਬਈ ਇੱਕ
ਹੈ। ਬੱਚੇ ਤੋਂ ਬਿਨਾਂ ਜੇ ਤੁਰ ਪੂ ਤਾਂ ਹੋਰ ਤੋਰ ਦੇ, ਇੰਨੀ ਕੀ ਫੇਰ ਤੋਰ ਲਾ, ਕੋਈ ਗੱਲ।
ਤੋੜ ਦੇ।
ਸੋ ਥੋੜਾ ਹੋਰ ਤੋਰ ਕੇ ਦੇਖਦੇ ਹਾਂ ਦੋਸਤੋ, ਕਿਉਂਕਿ ਬੱਚਾ ਤਾਜੀ ਸੂਈ ਹੈ ਤਾਂ ਕੱਟੇ ਦੀ ਖਿੱਚ ਹੈਗੀ ਆ, ਪਸ਼ੂ ਵਾਪਸ ਆਪਦੇ ਬੱਚੇ ਕੋਲ ਆਉਂਦਾ ਹੀ ਆਉਂਦਾ। ਤੁਸੀਂ ਹਵਾਨਾ ਇਹਦਾ ਜੱਜਮੈਂਟ ਕਰ ਲਿਓ ਜੀ। ਸੋ ਦੋਸਤੋ ਇਹਦਾ ਹਵਾਨੇ ਦਾ ਤੁਸੀਂ ਫਿਰ ਮੁੱਢ ਦੇ ਵਿੱਚੋਂ ਕਿੰਨਾ ਕੁ ਚੌੜਾ ਸ਼ੁਰੂ ਹੁੰਦਾ, ਥੱਲੇ ਤੱਕ ਕਿਵੇਂ ਦਾ ਆਉਂਦਾ, ਉਹ ਵੀਡੀਓ ਚੋਂ ਕਲੀਅਰ ਕਰ ਲਓ। ਠੀਕ ਹੈ ਬਾਈ, ਛੱਡ ਦਿਓ। ਸੋ ਇਹ ਮੱਝ ਦੋਸਤੋ ਤੀਜਾ ਸੂਆ, ਤਾਜੀ ਸੂਈ ਵੀ ਹੈ, ਚੰਗਾ ਦੁੱਧ ਪਿਛਲੇ ਸੂਏ 'ਚ ਇਹਨੇ ਦਿੱਤਾ ਹੈ। ਵੈਸੇ ਪਹਿਲਾਂ ਵੀ ਦੋ ਮੱਝਾਂ ਵੇਚੀਆਂ, ਉਹ ਤੋਂ ਪਹਿਲਾਂ ਵੀ ਇੱਕ ਦੋ ਵੀਡੀਓ ਬਣੀਆਂ ਬਾਈ ਕੋਲ, ਮੇਰੇ ਖਿਆਲ 'ਚ ਤੀਜੀ ਵੀਡੀਓ ਮੇਰੀ। ਪਸ਼ੂ ਚੰਗੇ ਰਹੇ ਆ, ਮੱਝਾਂ ਦੁੱਧ ਵਾਲੀਆਂ ਰਹੀਆਂ ਇਸ ਵੀਰ ਕੋਲ। ਆ ਬੂਰੀ ਜਿਹੜੀ ਆ ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਨਗ ਜਿਹੜਾ ਜੱਚਦਾ ਉਹਦੀ ਤਸੱਲੀ ਕਰ ਲਓ ਜੀ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲ ਰਿਹਾ, ਇੱਥੇ ਤੁਸੀਂ ਕੰਟੈਕਟ ਕਰੋਗੇ। ਧੰਨਵਾਦ।